ਮਨਜੋਗ ਡੀਜੀਪੀ ਪੰਜਾਬ ਤੇ ਮਨਜੋਗ ਡੀਆਈਜੀ ਪਟਿਆਲਾ ਰੇਂਜ ਦੇ ਦਿਸ਼ਾ ਨਿਰਦੇਸ਼ ਹੇਠ ਪਟਿਆਲਾ ਪੁਲਿਸ ਜਿਹੜੀ ਆ ਲਗਾਤਾਰ ਸਮਾਜ ਵਿਰੋਧੀ ਅਤੇ ਦੇਸ਼ ਵਿਰੋਧੀ ਅੰਸਰਾਂ ਦੇ ਖਿਲਾਫ ਕਾਰਵਾਈ ਕਰਦੀ ਰਹਿੰਦੀ ਉਸੇ ਮਹਿਮ ਚ ਸਾਨੂੰ ਬਹੁਤ ਵੱਡੀ ਤਾਮਯਾਬੀ ਉਦੋਂ ਮਿਲੀ ਜਦੋਂ ਇੱਕ ਐਸਪੀ ਆਨਜ ਨੈਟਵਰਕ ਨੂੰ ਬਸਟ ਕਰਦੇ ਹੋਏ ਇੱਕ ਅਜਿਹੇ ਸ਼ਖਸ ਨੂੰ ਗ੍ਰਿਫਤਾਰ ਕੀਤਾ ਗਿਆ ਜਿਹੜਾ ਕਿ ਗਵਾਂਡੀ ਮੁਲਕ ਪਾਕਿਸਤਾਨ ਨੂੰ ਮਿਲਟਰੀ ਦੇ ਬਾਰੇ ਸੈਂਸਿਟਿਵ ਇਨਫੋਰਮੇਸ਼ਨ ਜਿਹੜੀ ਆ ਉਹ ਲੀਕ ਕਰਦਾ ਸੀ ਇਹ ਪਾਤਸੋ ਏਰੀਏ ਚ ਅਫੀਸ਼ੀਅਲ ਸੀਕ੍ਰੇਟ ਐਕਟਸ ਦਾ ਮੁਕਦਮਾ ਸੀ ਦਰਜ ਕੀਤਾ ਹੈ ਇਹਦਾ ਜਿਹੜਾ ਦੋਸ਼ੀ ਗੁਰਪ੍ਰੀਤ ਸਿੰਘ ਪੁੱਤਰ ਜਨਰਲ ਸਿੰਘ ਹੈਗਾ ਬੇਸਿਕਲੀ ਇਹਨੂੰ ਗਵੰਡੀ ਮੁਲਕ ਦੀ ਕੰਟਰੀਆਂ ਨੇ ਹਨੀ ਟ੍ਰੈਪ ਕੀਤਾ ਸੀ ਸੋਸ਼ਲ ਮੀਡੀਆ ਪਲੈਟਫਾਰਮ ਦੇ ਰਾਹੀਂ ਕੁੜੀਆਂ ਦੀ ਪ੍ਰੋਫਾਈਲ ਬਣਾ ਕੇ ਪਹਿਲਾਂ ਇਹਨੂੰ ਹਨੀ Trap ਕੀਤਾ ਗਿਆ ਜਦੋਂ ਇਹ ਹਨੀ Trap ਹੋ ਗਿਆ ਤੇ ਇਹਦੇ ਤੋਂ ਇੰਡੀਅਨ ਨੰਬਰ ਦਾ ਇੱਕ WhatsApp ਨੰਬਰ ਐਕਟੀਵੇਟ ਕਰਾ ਕੇ ਉਹਦਾ ਕੋਡ ਮੰਗਿਆ ਗਿਆ ਤਾਂ ਕਿ ਗੁਆਂਢੀ ਮੁਲਕ 'ਚ ਬੈਠੇ ਜਿਹੜੇ ਦੇਸ਼ ਵਿਰੋਧੀ ਅੰਸਰ ਆ ਹੋਸ ਇੰਡੀਅਨ WhatsApp ਨੰਬਰ ਦੀ ਵਰਤੋਂ ਕਰ ਸਕਣ ਉਸ ਤੋਂ ਬਾਅਦ ਇਹਨੂੰ ਕਿਹਾ ਗਿਆ ਕਿ ਮਿਲਟਰੀ ਦੀ ਮੂਵਮੈਂਟ ਤੇ ਮਿਲਟਰੀ ਕੈਂਪ ਦੀ ਕੈਂਟੋਨਮੈਂਟ ਦੀ ਲੋਕੇਸ਼ਨਾਂ ਉਹਨਾਂ ਦੀ ਫੋਟੋਆਂ ਵਗੈਰਾ ਇਹਦੇ ਤੋਂ ਮੰਗਵਾਈਆਂ ਜਾਂਦੀਆਂ ਸੀ ਤੇ ਉਹਦੇ ਬਾਬਤ ਇਹਨੂੰ ਫਾਈਨੈਂਸ਼ੀਅਲੀ ਜਿਹੜੇ ਬੈਨੀਫਿਟ ਉਹ ਦਿੱਤੇ ਜਾਂਦੇ ਸੀ ਅਸੀਂ ਇਹਦੇ ਮੋਬਾਈਲ ਫੋਨ ਵੀ ਰਿਕਵਰ ਕਰ ਲਏ ਆ ਜਿਨ੍ਹਾਂ ਰਾਹੀਂ ਇਹ ਸੈਂਸਿਟਿਵ ਇਨਫੋਰਮੇਸ਼ਨ ਗਵਾਂਡੀ ਮੁਲਕ ਚ ਭੇਜ ਰਿਆ ਸੀ ਤੇ ਅਸੀਂ ਇਹਨੂੰ ਹੋਰ ਵੀ ਡੂੰਘਾਈ ਨਾਲ ਇਸ ਪੂਰੇ ਮਾਮਲੇ ਦੀ ਪੜਤਾਲ ਕਰਾਂਗੇ ਸੈਂਟਰਲ ਏਜੰਸੀਜ਼ ਦੀ ਵੀ ਅਸੀਂ ਮਦਦ ਲਵਾਂਗੇ ਤੇ ਇਹਦੇ ਨਾਲ ਜਿਹੜੇ ਕਿ ਗਵਾਂਡੀ ਮੁਲਕ ਪਾਕਿਸਤਾਨ ਚ ਬੈਠੇ ਦੇਸ਼ ਵਿਰੋਧੀ ਭਾਰਤ ਵਿਰੋਧੀ ਅਨਸਰ ਨੇ ਉਹਨਾਂ ਨੂੰ ਕਾਫੀ ਇੱਕ ਝਟਕਾ ਵੀ ਲੱਗਿਆ ਤੇ ਠੱਲ ਵੀ ਪਾਉਗੀ ਕਿਉਂਕਿ ਇਹੋ ਜੇ ਹਨੀ ਟ੍ਰੈਪ ਕਰਕੇ ਉਸ ਤੋਂ ਬਾਅਦ ਆਪਣੇ ਮਾਇਆ ਜਾਲ 'ਚ ਫਸਾ ਕੇ ਉਹਨਾਂ ਨੂੰ ਪੈਸੇ ਵਗੈਰਾ ਦੇ ਕੇ ਜਿਹੜੀ ਸਾਡੀ ਭਾਰਤੀ ਫੌਜ ਦੀ ਮਿਲਟਰੀ ਏਰੀਆ ਦੀ ਕੰਟੋਨਮੈਂਟ ਦੀ ਜਿਹੜੀ ਬਹੁਤ ਹੀ ਸੈਂਸਿਟਿਵ ਤੇ ਸੰਜੀਦਾ ਇਨਫੋਰਮੇਸ਼ਨ ਹੁੰਦੀ ਆ ਇਹ ਉੱਥੇ ਲੀਕ ਕਰਦਾ ਸੀ ਤੇ ਮੋਬਾਈਲ ਫੋਰੈਂਸਿਕਸ ਵੀ ਅਸੀਂ ਕਰਾਵਾਂਗੇ ਇਹਦੀ ਸਾਇੰਟਿਫਿਕ ਤਰੀਕੇ ਨਾਲ ਵੀ ਸਾਰੀ ਜਾਂਚ ਕੀਤੀ ਜਾਊਗੀ ਤਾਂ ਕਿ ਇਸ ਨੈਟਵਰਕ 'ਚ ਹੋਰ ਵੀ ਜਿਹੜੇ ਕੋਈ ਇਹੋ ਜਿਹੇ ਲੋਕ ਇਨਵੋਲਡ ਆ ਜਿਹੜੇ ਕਿ ਗਵਾਂਡੀ ਮੁਲਕ ਨੂੰ ਕੋਈ ਸੰਜੀਦਾ ਇਨਫੋਰਮੇਸ਼ਨਸ ਭੇਜਦੇ ਉਹ ਵੀ ਅਸੀਂ ਅਰੈਸਟ ਕਰਾਂਗੇ ਇਹ ਪਿਛਲੇ 1.5 ਸਾਲ ਤੋਂ ਇਸ ਕੰਮ 'ਚ ਲੱਗਿਆ ਸੀ ਜੀ ਪਾਕਿਸਤਾਨ ਵਿੱਚ ਆਇਆ ਜੀ ਇਹ ਆਜੇ ਦੀ ਟਰੈਵਲ ਹਿਸਟਰੀ ਅਸੀਂ ਖੰਗਾਲ ਰਹੇ ਹਾਂ ਪਰੰਤੂ ਇਹ ਗੱਲ ਕਲੀਅਰ ਆ ਕਿ ਇਹਦਾ ਬਾਹਰ ਕਾਫੀ ਲਿੰਕੇਜ ਸੀਗਾ ਤੇ ਇਹ ਆਪਣੀ ਜਿਹੜੀ ਵੀ ਇਨਫਾਰਮੇਸ਼ਨ ਉਹ ਬਾਹਰ ਜਿਹੜੀ ਆ ਭੇਜ ਰਿਆ ਸੀ ਡਾਕੂਮੈਂਟਸ ਕੀ ਕੀ ਮਿਲ ਜੰਦੇ ਨੇ ਦੇਖੋ ਜੀ ਹੁਣ ਤੱਕ ਜਦੋਂ ਇਹਦਾ ਮੋਬਾਈਲ ਫੋਰੈਂਸਿਕਸ ਕੀਤਾ ਤੇ ਕੰਟੋਨਮੈਂਟ ਏਰੀਆ ਦੀ ਲੋਕੇਸ਼ਨਾਂ ਕੰਟੋਨਮੈਂਟ ਏਰੀਆ ਦੀ ਫੋਟੋਆਂ ਵਗੈਰਾ ਸਾਨੂੰ ਮਿਲੀਆਂ ਨੇ ਅਸੀਂ ਇਹ ਵੀ ਵੈਰੀਫਾਈ ਕਰਾਂਗੇ ਕਿ ਕੀ ਕੰਟੋਨਮੈਂਟ ਏਰੀਆ ਦੇ ਅੰਦਰ ਇਹੋ ਜਿਹਾ ਕੋਈ ਇਹਦਾ ਸੋਰਸ ਸੀਗਾ ਜਿਹੜਾ ਕੰਟੋਨਮੈਂਟ ਏਰੀਆ ਤੋਂ ਅੰਦਰ ਵੀ ਕੋਈ ਇਹਨੂੰ ਕੋਈ ਡਾਕੂਮੈਂਟ ਜਾਂ ਇਨਫਾਰਮੇਸ਼ਨ ਦੇ ਰਿਆ ਸੀ ਉਹ ਵੀ ਅਸੀਂ ਵੈਰੀਫਾਈ ਕਰਾਂਗੇ ਇਹ ਇਹ ਬੇਸਿਕਲੀ ਜੀ ਇਹਦਾ ਕੋਈ ਖਾਸ ਕ੍ਰਿਮੀਨਲ ਪਿਸ਼ੋਕਰ ਤੇ ਹੈਗਾ ਨਹੀਂ ਇਹ ਆਮ ਛੋਟਾ ਮੋਟਾ ਵਪ ਪਰੰਤੂ ਅਸੀਂ ਕਾਫੀ ਸਮਾਂ ਤੋਂ ਇਹਦੀ ਕਿਉਂਕਿ ਗਤੀਵਿਧੀਆਂ ਸੋਸ਼ਲ ਮੀਡੀਆ ਤੇ ਸ਼ੱਕੀ ਸੀਗੀਆਂ ਤੇ ਸਾਈਬਰ ਪੈਟਰੋਲਿੰਗ ਯੂਨਿਟ ਜਿਹੜੀ ਆ ਉਹ ਅਸੀਂ ਇਹਨੂੰ ਮੋਨੀਟਰ ਕਰ ਰਹੇ ਸੀ ਤੇ ਫਾਈਨਲੀ ਜਦੋਂ ਇਹ ਸਾਰਾ ਆਪਰੇਸ਼ਨ ਹੋਇਆ ਤੇ ਐਸਪੀਡੀ ਗੁਰਮਨ ਸਿੰਘ ਡੀਐਸਪੀ ਨਾਬਾ ਤੇ ਐਸਐਚਓ ਪਾਤਸੂ ਗੁਰਪ੍ਰੀਤ ਠੰਡਾ ਨੇ ਕਾਫੀ ਇਤਿ ਚੈਫਟ ਕਰਕੇ ਇਹਨੂੰ ਰਾਉਂਡ ਅਪ ਕੀਤਾ ਦੇਖੋ ਜਦੋਂ ਵੀ ਕੋਈ ਅਜਿਹਾ ਸ਼ਖਸ ਫੜਿਆ ਜਾਂਦਾ ਆ ਜੀਦਾ ਗਵਾਂਡੀ ਮੁਲਕ ਚ ਕੋਈ ਇਨਫੋਰਮੇਸ਼ਨ ਦੇ ਆਦਾਨ-ਪ੍ਰਦਾਨ ਦਾ ਰੋਲ ਉਹਦਾ ਸਾਹਮਣੇ ਆਂਦਾ ਆ ਅਸੀਂ ਲਾਜ਼ਮੀ ਤੌਰ ਤੇ ਕੋਸ਼ਿਸ਼ ਕਰਦੇ ਹਾਂ ਕਿ ਉਹਦੀ ਇੰਟਰੋਗੇਸ਼ਨ ਚ ਸੈਂਟਰਲ ਏਜੰਸੀਜ਼ ਨੂੰ ਵੀ ਸ਼ਾਮਿਲ ਕੀਤਾ ਜਾਵੇ। ਟ੍ਰਾਂਜੈਕਸ਼ਨ ਬੈਂਕ ਦੀ ਸਰ? ਹਾਂ ਜੀ ਕੋਈ 2-3 ਟ੍ਰਾਂਜੈਕਸ਼ਨਸ ਕੋਈ 20000 ਕੋਈ 30000 ਦੀਆਂ ਸਾਹਮਣੇ ਆਈਆਂ ਨੇ ਤੇ ਅਸੀਂ ਉਹ ਫਾਈਨੈਂਸ਼ੀਅਲ ਨੈਟਵਰਕ ਵੀ ਪੂਰਾ ਇਹਦੇ ਚ ਪਸੰਦ ਇਹ ਬਾਤ ਹੁੰਦਾ ਹੀ ਰਹਿਣ ਵਾਲਾ ਸਰ ਅੱਜ ਦੇ ਨੌਜਵਾਨ ਨੂੰ ਕੋਈ ਤੁਸੀਂ ਸਨੇਹਾ ਦੇਣਾ ਚਾਹੂਗੇ ਆਪਣੇ ਵੱਲੋਂ ਕਿਉਂਕਿ ਬਹੁਤ ਸਾਰੇ ਦੇਖੋ ਜੀ ਮੈਂ ਇਹ ਸਨੇਹਾ ਦੇਣਾ ਚਾਹਾਂਗਾ ਕਿ ਸੋਸ਼ਲ ਮੀਡੀਆ ਇੱਕ ਦੁਧਾਰੀ ਤਲਵਾਰ ਆ। ਸੋਸ਼ਲ ਮੀਡੀਆ ਤੇ ਤੁਹਾਨੂੰ ਕਿਸੇ ਪ੍ਰਕਾਰ ਦੇ ਮਾਇਆ ਜਾਲ 'ਚ ਹਨੀ trap 'ਚ ਫਸਾ ਕੇ ਜੇਕਰ ਪੰਜਾਬ ਵਿਰੋਧੀ ਤੇ ਦੇਸ਼ ਵਿਰੋਧੀ ਤਾਕਤਾਂ ਜੜੀਆਂ ਨੇ ਉਹ ਕੋਈ ਵੀ ਇਹੋ ਜੀ ਘਟਨਾ ਨੂੰ ਅੰਜਾਮ ਤੁਹਾਡੇ ਰਾਹੀਂ ਦਿੰਦੀਆਂ ਨੇ ਤੇ ਸਖਤ ਤੋਂ ਸਖਤ ਕਾਰਵਾਈ ਹੋਊਗੀ ਤੇ ਇਸ ਕਰਕੇ ਸੋਸ਼ਲ ਮੀਡੀਆ ਪਲੈਟਫਾਰਮਸ ਦੀ ਵਰਤੋਂ ਜਿਹੜੀ ਆ ਉਹ ਬੜੀ ਸਾਵਧਾਨੀ ਨਾਲ ਕੀਤੀ ਜਾਵੇ